ਨਾ ਹੱਥਾਂ ਤੇ ਤਾਂ ਉਹਦੇ ਮਹਿੰਦੀ ਤੇ ਨੌ ਪਾਸ ਲਈ ਬਾ, ਹੱਥਾਂ 'ਚ ਤੇ ਚੂੜਾ ਪਾਇਆ ਹੋਇਆ ਹੈ। ਤੈਨੂੰ ਸ਼ਰਮ ਨਹੀਂ ਆਉਂਦੀ ਇਹ ਤਾਂ ਭਾਂਡੇ ਮੰਜਵਾਉਂਦੀ ਨੂੰ?
ਬੇਬੇ, ਮੇਰੀ ਗੱਲ ਸੁਣ, ਪੈਟਰੋਲ ਪਤਾ ਕਿੰਨਾ ਮਹਿੰਗਾ ਹੋਇਆ ਪਿਆ? ਦੇ ਦੇ ਕਹਿੰਦੀ ਮੋਟਰਸਾਈਕਲ, ਉਹਦਾ ਤਾਂ ਆਧਾਰ ਕਾਰਡ ਤੇ ਵਗ ਜੂਗੀ, ਇਹਦਾ ਇਕੱਲੇ ਦਾ ਕਿਰਾਇਆ ਲੱਗੂਗਾ ਉੱਥੇ।
ਆ ਗਈ ਨਵੀਂ ਜੋੜੀ, ਕਿੱਡੀ ਸੋਹਣੀ ਲੱਗਦੀ ਐ। ਸਤਿ ਸ੍ਰੀ ਅਕਾਲ। ਠੀਕ ਹੈ ਮੱਥਾ? ਕਿੰਨੀ ਸੋਹਣੀ ਹੈ ਮੇਰੀ ਪੋਤ ਨੂੰ। ਬਹਿ ਜਾ ਪੁੱਤ।
ਬੇਬੇ, ਜਦੋਂ ਦੀ ਇਹ ਆਈ ਹੈ ਤੂੰ ਤਾਂ ਮੈਨੂੰ ਭੁੱਲ ਹੀ ਗਈ।
ਕਾਹਨੂੰ ਭੁੱਲ ਗਈ? ਤੂੰ ਹੀ ਭੁੱਲ ਗਿਆ ਮੈਨੂੰ, ਮੈਂ ਕਾਹਨੂੰ ਭੁੱਲੀ ਆਂ? ਤੂੰ ਤਾਂ ਰੋਜ਼ ਹੀ ਇੱਥੇ ਰਹਿਣਾਗਾ। ਇਹ ਮੇਰੀ ਧੀ ਨਵੀਂ ਨਵੀਂ ਆਈ ਹੈ, ਹੁਣ ਇਹਨੂੰ ਜੇ ਪਿਆਰ ਨਹੀਂ ਕਰਾਂਗੇ ਫਿਰ ਇਹ ਜੀ ਕਿਵੇਂ ਲਾਊਗੀ?
ਲੈ ਬੇਬੇ, ਕੱਪੜਾ ਲੀੜਾ ਸਮਾਨ ਸਾਰਾ ਇਹਨੂੰ ਲੈ ਕੇ ਦਿੰਨੀ ਆ ਤੂੰ, ਮੈਨੂੰ ਤਾਂ ਪੁੱਛਦੀ ਵੀ ਨਹੀਂ ਹੈਗੀ ਤੂੰ।
ਕਿਸੇ ਚੀਜ਼ ਦੀ ਲੋੜ ਹੋਵੇ ਪੁੱਤ ਤੂੰ ਮੈਨੂੰ ਦੱਸੀ। ਜੇ ਤੈਨੂੰ ਇਹ ਵੱਧ ਘੱਟ ਬੋਲੂਗਾ, ਪੰਜ ਤਿੰਨ ਕਰੂ, ਤਾਂ ਵੀ ਮੈਨੂੰ ਦੱਸੀ, ਮੈਂ ਆਪੇ ਇਹਦੇ ਕੰਨ ਖਿੱਚੂੰਗੀ।
ਲੈ ਫਿਰ ਹੁਣ ਤਾਂ ਡਰ ਕੇ ਰਹਿਣਾ ਪਊਗਾ ਬੇਬੇ ਮੈਨੂੰ।
ਡਰ ਕੇ ਤਾਂ ਰਹਿਣਾ ਹੀ ਪਊਗਾ ਪੁੱਤੇ। ਤਾਂ ਜਦੋਂ ਮਾਂ ਪਿਓ ਨਹੀਂ ਤੀਗਾ ਉਦੋਂ ਇਹ ਇਕੱਲਾ ਰਹਿ ਗਿਆ ਤੀਗਾ। ਹੁਣ ਤੂੰ ਇਹਦਾ ਸਾਥ ਦੇਈਂ, ਰਲ ਮਿਲ ਕੇ ਰਹੋ, ਫੇਰ ਸਦਾ ਸੁੱਖ ਰਹਿੰਦੇ ਨੇ।
ਬੇ ਅੰਮ੍ਰਿਤਾ, ਹੁਣ ਤੂੰ ਬਹੂ ਦੇ ਸਰਾਣੀ ਬੈਠੇ ਰਿਹਾ ਕਰੇਂਗਾ ਹੈ? ਖੇਤੋਂ ਕੱਖ ਕੁੱਖ ਵੱਢ ਲਿਆ? ਬਥੇਰਾ ਹੋ ਗਿਆ ਵਿਆਹ ਦਾ ਨਾਟਕ, ਹੁਣ ਤੂੰ ਨਾ ਜਾ ਕੇ ਕੰਮ ਕੁਮ ਕਰ ਲਿਆ ਕਰ ਖੇਤ।
ਦੇਖ ਕਿਵੇਂ ਔਖੀ ਭਾਰੀ ਹੋ ਰਹੀ ਹੈਗੀ। ਹੈਂ, ਤੂੰ ਆਪਦਾ ਪੁੱਤ ਅੱਠ ਦਿਨ ਨਹੀਂ ਹੱਲਣ ਦਿੱਤਾ ਤੀਗਾ ਵਿਆਹ ਤੋਂ, ਇਹਨੂੰ ਹੁਣ ਦੋ ਦਿਨ ਹੋਏ ਨੇ ਵਿਆਹ ਹੋਏ ਨੂੰ, ਫਿਰ ਕੀ ਹੋ ਗਿਆ ਜੇ ਬੈਠਾ ਕਰੇ?
ਨਾ ਤੂੰ ਬੋਲੀ ਜਾਨੀ ਐ ਬੇਬੇ, ਹੈ ਇਹ ਮੇਰੇ ਪੁੱਤ ਦੀ ਰੀਸ ਕਰੂਗਾ?
ਤੂੰ ਲਾ ਕੇ ਦਿਖਾਈ ਇਹਨੂੰ ਕੰਮ ਤੇ, ਮੈਂ ਤੈਨੂੰ ਦੱਸੂਗੀ ਫਿਰ।
ਨਾ ਕੌਣ ਕਰੂਗਾ ਕੰਮ? ਇਹੀ ਕਰੂਗਾ। ਅਵਤਾਰ ਤਾਂ ਹੁਣ ਡਿਊਟੀ ਤੇ ਹੈਗਾ, ਉਹ ਕਿੱਥੋਂ ਕਰ ਲੂਗਾ ਵਿਚਾਰਾ ਇਹੋ ਜਿਹੇ ਕੰਮ?
ਕਾਹਨੂੰ ਬੇਬੇ ਤਾਈ ਨਾਲ ਲੜੀ ਜਾਂਦੀ ਤੂੰ ਸਵੇਰੇ ਸਵੇਰੇ? ਕੰਮ ਤਾਂ ਬੰਦੇ ਦੇ ਕਰਮ ਹੁੰਦੇ ਨੇ, ਤੁਸੀਂ ਕਲੇਸ਼ ਨਾ ਕਰੋ, ਮੈਂ ਜਾਣਾਗਾ ਖੇਤ।
ਕੰਮ ਤਾਂ ਆਪੇ ਹੀ ਹੁੰਦੇ ਰਹਿਣਗੇ, ਵਿਆਹ ਨਹੀਂ ਰੋਜ਼-ਰੋਜ਼ ਹੁੰਦੇ।
ਮੇਰੀ ਗੱਲ ਸੁਣ ਬੇਬੇ, ਹੈ ਤੂੰ ਇਹਨੂੰ ਬਿਠਾਈ ਰੱਖ ਆਪਦੇ ਸਰਾਣੇ, ਮੈਂ ਤਾਂ ਦੋ ਪੈਸੇ ਦੇ ਕੇ ਨਾ ਕਿਸੇ ਤੋਂ ਕੰਮ ਕਰਾ ਲੂੰਗੀ। ਤੂੰ ਤਾਂ ਹਰੇਕ ਗੱਲ 'ਚ ਬੋਲਦੀ ਹੈਗੀ, ਮੈਨੂੰ ਕਿਸੇ ਨੂੰ ਕੰਮ ਨੂੰ ਨਹੀਂ ਕਹਿਣ ਦਿੰਦੀ ਤੂੰ। ਨਾ ਇਹ ਪਹਾੜੋਂ ਪੱਥਰ ਲਿਆਉਂਦਾਗਾ, ਮਾੜਾ ਮੋਟਾ ਤਾਂ ਇਹ ਖੇਤ ਦਾ ਕੰਮ ਕਰਦਾ ਹੈ, ਪੂਜ ਲੈ ਇਹਨੂੰ।
ਜਾ ਜਾ, ਤੂੰ ਤਾਂ ਉਹੀ ਨਹੀਂ ਬੈਠਿਆਂ ਨੂੰ ਜਰਦੀ ਹੈਗੀ, ਕਰਾ ਲੈ ਜੀ ਤੂੰ ਕਰਾਉਣਾ ਹੈਗਾ।
ਕਾਹਨੂੰ ਬੇਬੇ ਇਹਦੇ ਨਾਲ ਲੜੀ ਜਾਂਦੀ ਆ, ਮੈਂ ਆਪੇ ਕਰ ਲੂੰਗਾ ਕੰਮ।
ਕੋਈ ਨਹੀਂ, ਕੰਮ ਤਾਂ ਹੁੰਦੇ ਹੀ ਰਹਿਣਗੇ। ਦੋ ਦਿਨ ਹੋਏ ਨੇ ਵਿਆਹ ਹੋਏ ਨੂੰ, ਹੈ ਇਹਨੂੰ ਪੇਕੀ ਲੈ ਜਾ। ਨਹੀਂ ਮੈਂ ਤੈਨੂੰ ਪੈਸੇ ਦਿੰਨੀ ਆ, ਡੱਬਾ ਲੈ ਨਹੀਂ ਜਾਂਦਾ ਹੋਇਆ, ਨਹੀਂ ਤਾਂ ਘੁੰਮ ਫਿਰ ਆਇਓ। ਨਹੀਂ ਮੈਂ ਤੈਨੂੰ ਪੈਸੇ ਦਿੰਨੀ ਆ, ਲੈ ਫੜ। ਵਗ ਜਾਓ ਹੁਣ ਤੁਸੀਂ, ਤਿਆਰ ਹੋ ਜਾਓ।
ਠੀਕ ਆ ਬੇਬੇ।
ਲੈ।
ਆ ਜਾ ਸੋਹਣ, ਚੱਲੀਏ ਫਿਰ।
ਆ ਲਓ ਜੀ ਪਾਣੀ।
ਬਹਿ ਜਾ ਵੀਰਪਾਲ। ਮੈਂ ਨਾ ਤੈਨੂੰ ਐਂ ਕਹਿੰਦਾ ਸੀਗਾ ਵੀ ਹੁਣ ਅਮਰ ਦਾ ਵਿਆਹ ਹੋ ਗਿਆ, ਪਹਿਲਾਂ ਤਾਂ ਜਿਹੜੀ ਗੱਲ ਸੀਗੀ ਸੀਗੀ, ਵੀ ਹੁਣ ਤੂੰ ਉਹਦੇ ਨਾਲ ਨਾ ਸਿੱਧੇ ਮੂੰਹ ਗੱਲ ਕਰੀ, ਵੀ ਉਹਦੇ ਨਾਲ ਪਹਿਲਾਂ ਵਾਲੀ ਗੱਲ ਨਾ ਹੋਵੇ ਵੀ ਤੂੰ ਹਰੇਕ ਗੱਲ ਤੇ ਉਹਦੇ ਨਾਲ ਵਿਤਕਰਾ ਕਰੀ ਜਾਵੇਂ।
ਨਾ ਸੋਨੂੰ ਬਾਲਾ ਪਤਾਗਾ ਹੈ, ਤੇ ਜੇ ਕੋਈ ਅਗਲਾ ਕੰਮ ਨਹੀਂ ਕਰੂਗਾ ਤਾਂ ਉਹਨੂੰ ਔਖਾ ਹੋ ਕੇ ਬੋਲੂ, ਹੋਰ ਕੀ ਬੋਲੂ ਅਗਲਾ? ਨਾ ਇੰਨੇ ਤਾਂ ਕੰਮ ਕਰਨ ਵਾਲੇ ਪਏ ਨੇ, ਹੋਰ ਕੌਣ ਕਰੂਗਾ?
ਉਹ ਯਾਰ, ਤੈਨੂੰ ਤਾਂ ਵੀ ਬੋਲਣ ਦੀ ਆਦਤ ਪੈ ਗਈ, ਆਪ ਹੀ ਕਰ ਲੂਗਾ ਕੰਮ, ਪਹਿਲਾਂ ਵੀ ਉਹ ਕਰਦਾ ਹੀ ਸੀਗਾ।
ਨਾ ਐਵੇਂ ਬੇਬੇ ਨੇ ਆਪਣੇ ਘਰ 'ਚ ਰੱਖ ਰੱਖਿਆਗਾ, ਉਹ ਪੁਰਾਣੇ ਘਰ 'ਚ ਵਗ ਜਾਣ, ਉਹਨਾਂ ਨੂੰ ਤਾਂ ਨਾ ਫ੍ਰੀ ਦੀ ਖਾਣ ਦੀ ਆਦਤ ਪੈਗੀ।
ਫਿਰ ਹੀ ਕੋਈ ਨਹੀਂ ਖਾਂਦਾ ਹੁੰਦਾ ਵੀਰਪਾਲ। ਪਹਿਲਾਂ ਅਮਰ ਤੇ ਇੱਥੇ ਕਿੰਨਾ ਕੰਮ ਕਰਦਾ ਸੀ, ਜਦੋਂ ਸਕੂਲੋਂ ਆ ਕੇ ਉਹ ਸਾਰਾ ਕੰਮ ਕਰਦਾ ਹੁੰਦਾ ਸੀ। ਹੁਣ ਉਹ ਨਵੀਂ ਆਈ ਹੈ, ਉਹ ਕੀ ਸੋਚੂਗੀ ਵੀ ਪਹਿਲਾਂ ਅਮਰਤ ਨਾਲ ਵੀ ਇਹੋ ਜਿਹਾ ਕੁਛ ਹੀ ਕਰਦੇ ਸੀ, ਵੀ ਮੇਰੇ ਨਾਲ ਵੀ ਐਂ ਕਰਨਗੇ ਉਹ।
ਨਾ ਮੇਰੀ ਗੱਲ ਸੁਣੋ, ਮੈਂ ਤਾਂ ਬੀਬੀ ਨੂੰ ਕਹਿਣੀ ਹੈਗੀ, ਠੀਕ ਹੈ, ਵੀ ਸਾਡੇ ਤਾਂ ਕੰਮ ਵੰਡ ਕੇ ਦੇ ਦੇ, ਨਾਲੇ ਉਹ ਕੰਮ ਕਰਿਆ ਕਰੂ, ਨਾਲੇ ਮੈਂ ਕਰਿਆ ਕਰੂ। ਇੱਕ ਜਣਾ ਤਾਂ ਨਹੀਂ ਕੰਮ ਦੇ ਮਗਰ ਪਿਆ ਰਹੂ ਵੀ ਇੱਕ ਹੀ ਕਰੀ ਜਾਵੇ, ਦੂਜਾ ਵਿਹਲਾ ਖਾਈ ਜਾਵੇ ਹੈ। ਨਾ ਇੱਥੇ ਰਹਿਣ, ਮੈਂ ਕਿਹੜਾ ਉਹਨਾਂ ਨੂੰ ਰਹਿਣ ਤੋਂ ਹਟਾਉਣੀ ਐ, ਘੱਟੋ ਘੱਟ ਘਰ ਦਾ ਕੰਮ ਤਾਂ ਕਰਨ।
ਮੇਰੀ ਗੱਲ ਸੁਣ ਵੀਰਪਾਲ, ਜੇ ਉਹਨਾਂ ਦੇ ਮਾਂ ਪਿਓ ਨਹੀਂ ਹੈਗਾ, ਕਿਸੇ ਦੀ ਮਜਬੂਰੀ ਦਾ ਨਾ ਫਾਇਦਾ ਨਹੀਂ ਚੱਕਣਾ ਚਾਹੀਦਾ। ਇਹ ਤੇਰੇ ਵਾਸਤੇ ਵਧੀਆ ਗੱਲ ਨਹੀਂ ਹੈਗੀ। ਨਾਲੇ ਇਹ ਮਤਲਬ ਥੋੜੀ ਹੈ ਯਾਰ ਵੀ ਉਹਦੇ ਕੋਈ ਚਾਅ ਨਹੀਂ ਹੈਗੇ, ਨਵਾਂ ਨਵਾਂ ਵਿਆਹ ਹੈ ਉਹ, ਉਹਨੂੰ ਵੀ ਮਾੜੇ ਮੋਟੇ ਚਾਅ ਮਨਾ ਲੈਣ ਦੇ, ਹੁਣੀ ਤਾਂ ਨਹੀਂ ਉਹ ਕੰਮ ਕਰਨ ਲੱਗ ਜੂਗਾ।
ਚੰਗਾ, ਸਾਨੂੰ ਤਾਂ ਅਸੀਂ ਮਾੜੇ ਲੱਗਦੇ ਆਂਗੇ, ਸਾਨੂੰ ਤਾਂ ਅਮਰਤੀ ਚੰਗਾ ਲੱਗਦਾਗਾ। ਅਸੀਂ ਕਿ ਉਹਨੂੰ ਇਹੋ ਜਿਹੀ ਵੱਖਰੀ ਗੱਲ ਕਹਿਤੀ? ਉਹ ਤਾਂ ਆਪਦੀ ਮਰਜ਼ੀ ਕਰਦਾਗਾ। ਜੇ ਅਸੀਂ ਉਹਨੂੰ ਐਂ ਕਹਿੰਦੇ ਆ ਵੀ ਐ ਨਹੀਂ ਐਂ ਕਰ ਲੈ, ਉਹ ਤਾਂ ਆਪਦੀ ਮਰਜ਼ੀ ਨਾਲ ਕੰਮ ਕਰਦਾ ਹੈ, ਸਾਡੀ ਕਿੱਥੋਂ ਸੁਣਦਾ ਹੈ?
ਵੀਰਪਾਲ, ਉਹ ਸਿਆਣਿਆਂ ਦੀ ਕਹਾਵਤ ਸੱਚ ਹੈਗੀ ਵੀ ਮੱਝ ਮੂਹਰੇ ਬੀਣ ਵਜਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਤੂੰ ਕਿਹੜਾ ਕਿਸੇ ਦੀ ਮੰਨਣੀ ਹੈਗੀ, ਤੂੰ ਤਾਂ ਆਪ ਆਪਦੀ ਮਰਜ਼ੀ ਕਰਦੀ ਹੈਗੀ।
ਲੈਸ ਤਾਂ ਇੰਨੀ ਮਾੜੀਆਂ ਹੋ ਗਈਆਂ, ਤੁਸੀਂ ਤਾਂ ਸਾਨੂੰ ਕੁਝ ਸਮਝਦੇ ਹੀ ਨਹੀਂ।
ਚੱਲ ਬਸ ਠੀਕ ਹੈ ਯਾਰ, ਕਿਉਂ ਐਵੇਂ ਕਲੇਸ਼ ਪਾਇਆ ਹੈਗਾ?
ਆ ਲਿਆ ਫੜਾਓ ਗਲਾਸ।
ਨਾਲੇ ਇਹ ਗੱਲਾਂ ਨਾ ਚੰਗੀਆਂ ਨਹੀਂ ਹੁੰਦੀਆਂ ਜਿਹੜੀਆਂ ਤੁਸੀਂ ਉਹ ਗਰੀਬ ਨਾਲ ਧੱਕਾ ਕਰੀ ਜਾਂਦੇ ਹੋਗੇ। ਕੌਣ ਸਮਝਾਵੇ ਇਹਨਾਂ ਨੂੰ ਯਾਰ।
ਤੇਰੀ ਮਹਿੰਦੀ ਉੱਦੀ ਜੀ ਹੋ ਗਈ ਥੋੜੀ ਜਿਹੀ, ਹੈ ਨਾ?
ਇਹ ਤੇ ਹੀ ਪਾਰਲਰ ਵਾਲੀ ਨੇ ਲਾਈ ਸੀਗੀ।
ਨਾ ਹੁਣ ਜਦੋਂ ਕਹੇਂਗੀ ਤੂੰ ਮੈਨੂੰ, ਉਹਦੀ ਲਵਾ ਦੂੰ ਮੈਂ ਤੇਰੇ ਮਹਿੰਦੀ ਸੱਦ ਕੇ।
ਕੋਈ ਨਹੀਂ।
ਹਾਂ, ਬਾਹਲੀ ਫਿੱਕੀ ਪੈਗੀ।
ਦੇਖ ਕਿਵੇਂ ਗੋਡੇ ਨਾਲ ਲਾਈ ਬੈਠੀ ਹੈਗੀ, ਐ ਨੀ ਵੀ ਕੋਈ ਕੰਮ ਧੰਦੇ ਨੂੰ ਕਹਿ ਦੇ, ਚੜਾ ਦੇ ਚੌਂਕੇ ਤੇ, ਹੁਣ ਮੇਰਾ ਵੀ ਖਹਿੜਾ ਛੁੱਟ ਜੇ ਮਾੜਾ ਮੋਟਾ।
ਮੰਮੀ, ਕੰਮ ਕਰੀ ਜਾਂਦੇ ਹੋਗੇ?
ਹੋਰ ਕੌਣ ਕਰੂਗਾ ਕੰਮ? ਮੈਂ ਹੀ ਕਰੂੰਗੀ। ਮੇਰੇ ਗਲ ਪਿਆ ਹੋਇਆ ਸਿਆਪਾ ਇਹ, ਸਾਰੀ ਉਮਰ ਨਹੀਂ ਮੇਰੇ ਖਹਿੜਾ ਛੁੱਟਣਾ ਇਹ।
ਲੈ ਮੰਮੀ, ਮੈਨੂੰ ਦੱਸ ਦਿਓ ਕੀ ਕੰਮ ਕਰਨਾ ਹੈਗਾ। ਬੇਬੇ ਕਿੱਥੇ ਲਾਉਂਦੀ ਐ ਸਮਨ ਨੂੰ ਕੰਮ ਤੇ? ਇਹ ਤਾਂ ਆਪਾਂ ਨੂੰ ਹੀ ਕਰਨਾ ਪਊਗਾ।
ਇਹ ਤਾਂ ਤੂੰ ਭੁੱਲ ਜਾ, ਇਹ ਨਹੀਂ ਉਹਨੂੰ ਕੰਮ ਤੇ ਲੱਗਣ ਦਿੰਦੀ ਬੁੜੀ। ਇਹ ਤਾਂ ਸਾਰਾ ਦਿਨ ਕਹਿੰਦੀ ਐ ਵੀ ਮੇਰੇ ਕੋਲ ਹੀ ਬੈਠੀ ਰਹਿ, ਵਿਆਹ ਦੇ ਹਜੇ ਤੇ ਚਾਅ ਪੂਰੇ ਨਹੀਂ ਹੋਏ। ਮੈਂ ਤਾਂ ਅੰਮ੍ਰਿਤ ਨੂੰ ਮਾੜਾ ਜਿਹਾ ਕੰਮ ਨੂੰ ਕਿਹਾ ਸੀਗਾ, ਮੇਰੇ ਗਲ ਪੈ ਗਈ।
ਮੰਮੀ, ਅਵਤਾਰ ਮੈਨੂੰ ਲੜਦਾ ਹੈਗਾ, ਕਹਿੰਦਾ ਕਿ ਜੇ ਤੁਸੀਂ ਅਮਰਤ ਨੂੰ ਕੋਈ ਕੰਮ ਨੂੰ ਕਿਹਾ ਨਾ, ਮੈਥੋਂ ਬੁਰਾ ਕੋਈ ਨਹੀਂ।
ਨੀ ਵੀਰਪਾਲ, ਨੀ ਵੀਰਪਾਲ, ਹੱਥੇ ਖੜੀਆਂ ਗੱਲਾਂ ਮਾਰੀਆਂ ਨੇ, ਤੂੰ ਮੇਰੀ ਗੱਲ ਸੁਣ ਲੈ।
ਕੀ ਹੈ ਬੇਬੇ? ਤੂੰ ਉਦੋਂ ਨੀ ਟਿਕਣ ਦਿੰਦੀ, ਬੋਲ ਤੇ ਬੋਲ ਮਾਰੀ ਜਾਨੀ ਐ, ਕੀ ਕਹਿਣੀ ਹੈਗੀ?
ਕਹਿੰਦੀ ਕੀਆਂ, ਉਹਨੂੰ ਸਭ ਨੂੰ ਤਿਆਰ ਕਰ ਦੇ, ਉਹਨੇ ਪੇਕੀ ਜਾਣਾਗਾ।
ਬੇਬੇ, ਮੇਰੇ ਲਵੇ ਕਿੱਥੇ ਹੈਗਾ ਸਮਨ ਨੂੰ ਤਿਆਰ ਕਰਨ ਦਾ ਟਾਈਮ? ਮੇਰੇ ਤਾਂ ਇੰਨੇ ਕੰਮ ਪਏ ਨੇ, ਉਧਰੋਂ ਮੰਮੀ ਕੰਮ ਕਰੀ ਜਾਂਦੀ ਹੈਗੀ।
ਕਿਧਰੇ ਨੀ ਤੇਰੀ ਮੰਮੀ ਮਰਨ ਲੱਗੀ ਕੰਮ ਕਰਕੇ, ਤੂੰ ਤਾਂ ਮੇਰੇ ਕਦੇ ਅੱਖ ਹੀ ਨਹੀਂ ਲੱਗਦੀ ਹੈਗੀ।
ਬੇਬੇ, ਆਖੇ ਲੱਗਣ ਵਾਲੀ ਕੀ ਗੱਲ ਹੈਗੀ? ਮੇਰੇ ਤਾਂ ਕੰਮ ਪਏ ਨੇਗੇ, ਠੀਕ ਹੈ? ਆਪ ਤਿਆਰ ਹੋ ਜਾ ਸਮਨ, ਆਪ ਕਿਉਂ ਤਿਆਰ ਨਹੀਂ ਹੋ ਸਕਦੀ? ਮੈਥੋਂ ਨਹੀਂ ਤਿਆਰ ਹੁੰਦੀ ਭਾਈ।
ਜਾ ਵਗ ਜਾ, ਨਹੀਂ ਕਰਦੀ ਨਾ ਖੈ, ਆਪਦੇ ਕੰਮ ਹੀ ਕਰ ਲੈ।
ਸੁਮਨ, ਜਲਦੀ ਕਰ, ਫਿਰ ਆਪਾਂ ਮੁੜ ਕੇ ਵੀ ਆਉਣਾਗਾ।
ਦਾਦੀ ਨੇ ਤਾਂ ਐਵੇਂ ਕਿਹਾ ਸੀ ਵੀ ਇੱਕ ਦੋ ਦਿਨ ਲਾ ਆਇਓ, ਨਾਲੇ ਘੁੰਮ ਫਿਰ ਆਇਓ। ਮੈਂ ਤਾਂ ਇੱਕ ਦੋ ਦਿਨ ਲਾ ਕੇ ਆਉਂਗੀ।
ਤੂੰ ਤਿਆਰ ਤਾਂ ਹੋ ਜਾ, ਫੇਰ ਹੀ ਲਾ ਕੇ ਆਏਂਗੀ।
ਨਾਲੇ ਜੀ ਆਹ ਬਾਹਰ ਰੌਲਾ ਕਾਹਦਾ ਪਈ ਜਾਂਦਾ?
ਕੁਝ ਨਹੀਂ, ਭਾਬੀ ਦੇ ਤਾਈ ਦਾ ਸੁਭਾਅ ਐਵੇਂ ਦੀ ਹੈਗਾ, ਉਹ ਆਪ ਚ ਬੋਲੀ ਜਾਂਦੇ ਹੋਣਗੇ ਮਾੜਾ ਮੋਟਾ।
ਮੈਂ ਤੁਹਾਨੂੰ ਵੀ ਪਹਿਲਾਂ ਕਹਿੰਦੀ ਸੀ, ਮੈਨੂੰ ਵੀ ਸੁਭਾਅ ਉਹਨਾਂ ਦਾ ਰੁੱਖਾ ਜਿਹੀ ਲੱਗਿਆ।
ਸੁਮਨ, ਤੂੰ ਉਹਨਾਂ ਨਾਲ ਕੋਈ ਗੱਲ ਨਹੀਂ ਕਰਨੀ ਹੈਗੀ। ਮੰਮੀ ਡੈਡੀ ਦੇ ਜਾਣ ਤੋਂ ਬਾਅਦ ਉਹਨਾਂ ਨੇ ਮੇਰਾ ਪੂਰਾ ਸਾਥ ਦਿੱਤਾ।
ਨਹੀਂ ਨਹੀਂ ਜੀ, ਮੈਂ ਕੀ ਗੱਲ ਕਰਨੀ ਉਹਨਾਂ ਨਾਲ।
ਆਪਦੇ ਆਪਦੇ ਹੁੰਦੇ ਆ, ਜਿਵੇਂ ਦੇ ਮਰਜ਼ੀ ਹੋਣ।
ਚਲੋ ਛੱਡੋ, ਆਪਾਂ ਚੱਲਦੇ ਹਾਂ, ਮੰਮੀ ਹੋਰੀ ਉਡੀਕਦੇ ਹੋਣਗੇ।
ਚੱਲ ਚੱਕ ਲਾ ਸਮਾਨ, ਸਾਰਾ ਸਮਾਨ ਚੱਕ ਲਈ, ਕਿਤੇ ਭੁੱਲ ਜੇ ਫਿਰ ਰਾਹ ਚ ਮੋੜਦੀ ਫਿਰੇਂਗੀ।
ਚੰਗਾ ਬੇਬੇ, ਅਸੀਂ ਚੱਲਦੇ ਆਂ। ਚੰਗਾ ਬਈ।
ਅਮਰਤਾ, ਤੂੰ ਐਵੇਂ ਬੱਸਾਂ 'ਚ ਔਖਾ ਹੁੰਦਾ ਜਾਵੇਂਗਾ ਬਈ, ਘਰੇ ਗੱਡੀ ਖੜੀ ਆ, ਉਹ ਲੈ ਜਾਣਾ।
ਕੋਈ ਲੋੜ ਨਹੀਂ ਗੱਡੀ ਲਿਜਾਣ ਦੀ, ਐਵੇਂ ਕਾਸੇ ਚ ਮਾਰੂਗਾ, ਚਲਾਉਣੀ ਨਹੀਂ ਆਉਂਦੀ, ਕਰਨੀ ਨਹੀਂ ਆਉਂਦੀ ਇਹਨੂੰ, ਐਡਾ ਗੱਡੀ ਦਾ ਨੁਕਸਾਨ ਕਰਕੇ ਧਰ ਦੂਗਾ।
ਮੰਮੀ, ਤੂੰ ਤਾਂ ਉਹੀ ਬੋਲੀ ਜਾਂਦੀ ਐ। ਰੋਜ਼ਾਨਾ ਤਾਂ ਗੱਡੀ ਲਈ ਫਿਰਦਾ ਰਹਿੰਦਾ, ਵੀਹ ਵਾਰੀ ਤਾਂ ਮੇਰੇ ਨਾਲ ਚਲਾਈ ਐ, ਚਲਾ ਤਾਂ ਲੈਂਦਾ ਵਧੀਆ।
ਮੈਂ ਨਾਲ ਬਹਿ ਕੇ ਜਾਂਦੀ ਐ, ਇਹ ਤੋਂ ਨਹੀਂ ਉਹੀ ਜੀ ਚੱਲਦੀ। ਨਾਲੇ ਮੇਰੀ ਗੱਲ ਸੁਣ, ਤੇਰੇ ਸਹੁਰਿਆਂ ਦੀ ਗੱਡੀ ਐ ਦਾਜ ਚ ਦਿੱਤੀ ਹੋਈ ਹੈ, ਕਿਧਰ ਹੀ ਨਹੀਂ ਇਹਦੀ ਟੌਰ ਕੱਢਦੀ, ਬੱਸਾਂ ਤੇ ਵਗ ਜਾਣਗੇ।
ਨਾ ਗੱਡੀ ਤਾਂ ਨਹੀਂ ਦੇਣੀ, ਤੁਸੀਂ ਮੋਟਰਸਾਈਕਲ ਵੀ ਨਹੀਂ ਦੇ ਸਕਦੇ ਇਹਨੂੰ? ਇਹ ਬੱਸਾਂ ਤੇ ਰੁੱਦੇ ਕਿੱਥੇ ਜਾਣਗੇ?
ਬੇਬੇ, ਮੇਰੀ ਗੱਲ ਸੁਣ, ਪੈਟਰੋਲ ਪਤਾ ਕਿੰਨਾ ਮਹਿੰਗਾ ਹੋਇਆ ਪਿਆ? ਦੇ ਦੇ ਕਹਿੰਦੀ ਮੋਟਰਸਾਈਕਲ, ਉਹਦਾ ਤਾਂ ਆਧਾਰ ਕਾਰਡ ਤੇ ਵਗ ਜੂਗੀ, ਇਹਦਾ ਇਕੱਲੇ ਦਾ ਕਿਰਾਇਆ ਲੱਗੂਗਾ ਉੱਥੇ।
ਨਾ ਤੇਰੇ ਕਿਹੜਾ ਪੇਕਿਆਂ ਤੋਂ ਆਉਂਦਾ ਪੈਟਰੋਲ? ਪੈਟਰੋਲ ਅਸੀਂ ਦੇਣਾ ਹੈਗਾ ਹੈ? ਇਹਨਾਂ ਨੂੰ ਜਵਾਕਾਂ ਨੂੰ ਵਗ ਜਾਣ ਦੇ ਮੋਟਰਸਾਈਕਲ ਤੇ ਤਾਂ।
ਜੇ ਮੇਰੇ ਪੇਕਿਆਂ ਤੋਂ ਨਹੀਂ ਆਉਂਦਾ, ਮੇਰਾ ਪੁੱਤ ਕਮਾਉਂਦਾ ਹੈਗਾ, ਨੌਕਰੀ ਤੇ ਲੱਗਿਆ ਹੋਇਆ ਇਹ।
ਨਹੀਂ ਤੇਰੇ ਪੁੱਤ ਦੀ ਕਿਹੜਾ ਕੱਲੇ ਦੀ ਕਮਾਈ ਹੈਗੀ? ਹੋਰ ਕਿਹੜਾ ਸਾਰਾ ਟੱਬਰ ਕਮਾਉਂਦਾ ਨਹੀਂ ਹੈਗਾ? ਜਿਆਦੇ ਲਾ ਛੱਡੇਗਾ। ਚੱਲ ਪਰੇ।
ਕਿਉਂ ਮੰਮੀ ਤੁਸੀਂ ਕਲੇਸ਼ ਪਾਇਆ? ਪਹਿਲੀ ਵਾਰ ਤਾਂ ਉਹ ਆਪਦੇ ਸਹੁਰੇ ਜਾਂਦਾ, ਵਗ ਜਾਣ ਦੇ, ਘੇਰ ਕੇ ਖੜ ਗਏ ਉਹਨੂੰ।
ਕੋਈ ਨਹੀਂ ਬੇਬੇ, ਅਸੀਂ ਬੱਸ ਤੇ ਵਗ ਜਾਂਦੇ ਆਂ।
ਕਿਉਂ ਵਗ ਜਾਂਦੇ ਬੱਸ ਤੇ? ਮੋਟਰਸਾਈਕਲ ਲੈ ਕੇ ਜਾਓ, ਇਹਦੇ ਕਿਹੜਾ ਪਿਓ ਦਾ ਪੈਟਰੋਲ ਹੈਗਾ?
ਚੱਲ ਬਾਈ, ਤੂੰ ਵਗ ਜਾ ਯਾਰ, ਇਹ ਤਾਂ ਐਂ ਬੋਲੀ ਜਾਣਗੀਆਂ।
ਚੱਲ ਕਰੋ ਆਪਦੀਆਂ ਮਰਜ਼ੀਆਂ, ਮੇਰੀ ਕੌਣ ਸੁਣਦਾ ਇੱਥੇ? ਨਾਲੇ ਹੁਣ ਕੰਮ ਹੈਗਾ, ਬੇਬੇ ਕਰੇ ਚਾਹੇ ਵੀਰਪਾਲ ਕਰੇ, ਮੈਂ ਤਾਂ ਜਮਾ ਡੱਕਾ ਨਹੀਂ ਕਰਦੀ, ਹੱਥ ਨਹੀਂ ਲਾਉਂਦੀ ਜੀ ਕੰਮ ਨੂੰ ਕਿਸੇ ਨੂੰ।
ਇਹਨੂੰ ਤਾਂ ਇੱਥੇ ਕੇ ਬਹਾਨਾ ਹੁਣ ਹੈ, ਇਹ ਤਾਂ ਹੁਣ ਲੋਕਾਂ ਦੇ ਜਾ ਕੇ ਚੁਗਲੀਆਂ ਕਰੂਗੀ ਘਰ ਘਰ।
ਨਾ ਹੁਣ ਘਰੇ ਤਾਂ ਮੇਰੀ ਕੋਈ ਨਹੀਂ ਸੁਣਦਾ ਹੈਗਾ ਹੈ, ਨਾ ਤੂੰ ਮੰਨਦੀ ਹੈ ਕੋਈ ਗੱਲ, ਮੈਂ ਬਾਹਰ ਜਾ ਕੇ ਵੀ ਨਾ ਢਿੱਡ ਹੌਲਾ ਕਰਾਂ।
ਹੁਣ ਖੜੇ ਕੀ ਕਰਦੇ ਹੋ? ਵਗ ਜਾਓ। ਜਦੋਂ ਅੰਦਰੋਂ ਦੇ ਤਾਂ ਤਾਂ ਹੱਸਦੇ ਹੁੰਦੇ ਤੇ ਹੁਣ ਉਦਾਸ ਹੋ ਗਏ, ਹੱਸਦੇ ਹੀ ਜਾਓ, ਵਗ ਜਾਓ।
ਚੱਲ ਚੰਗਾ ਬੇਬੇ, ਚੰਗਾ ਬਈ।
ਚੰਗਾ ਜਾਓ।
ਚੰਗਾ ਬਈ।
ਲੈ, ਉਹ ਤਾਂ ਮੈਡਮ ਬਾਗੀ ਪੇਕੇ, ਬੇਬੇ ਬੈਠੀ ਆ ਮੰਜੇ ਤੇ ਚੜੀ, ਮੰਮੀ ਵੀ ਬਾਗੀ ਕਹਿ ਕੇ ਵੀ ਮੈਥੋਂ ਨਹੀਂ ਕੰਮ ਹੁੰਦਾ। ਹੁਣ ਸਾਰਾ ਕੰਮ ਮੇਰਾ ਕੱਲੀ ਤੇ ਹੀ ਸਿੱਟਤਾ। ਚੱਲ ਆ ਵਿਆਹ ਜੇ ਦਾ ਵੀ ਕੰਮ ਨਿਬੜਿਆ ਪਰੇ, ਕੱਲ ਤੋਂ ਮੈਂ ਵੀ ਆਪਦੀ ਡਿਊਟੀ ਵਗ ਜਾਇਆ ਕਰੂੰਗੀ।
ਕੀ ਕਰੀ ਜਾਂਦੀ ਆ ਕੱਲੀ? ਨਾਲੇ ਹੱਥ ਜੇ ਮਾਰੀ, ਨਾਲੇ ਬੋਲੀ ਜਾਂਦੀ ਐ। ਇਹੋ ਜਿਹੀਆਂ ਕਿਹੜੀਆਂ ਗੱਲਾਂ ਜਿਹੜੀਆਂ ਕੱਲੀ ਬੋਲੀ ਜਾਂਦੀ ਐ?
ਕੀ ਕਰਨਾ ਸੀ ਜੀ, ਵਿਆਹ ਤਾਂ ਅੰਮ੍ਰਿਤ ਦਾ ਹੋਇਆਗਾ। ਆ ਖਲਾਰਾ ਦੇਖੋ ਕਿੰਨਾ ਪਿਆ ਪਿਆਗਾ, ਕੋਈ ਨਾਲ ਲੱਗ ਕੇ ਕਰਾਉਂਦਾ ਵੀ ਨਹੀਂ, ਇਹ ਸਿਆਪਾ ਮੈਨੂੰ ਕੱਲੀ ਨੂੰ ਕਰਨਾ ਪੈ ਰਿਹਾਗਾ।
ਉਹ ਤੂੰ ਤਾਂ ਨਾਲੇ ਕੰਮ ਕਰੀ ਜਾਂਦੀ ਐ, ਨਾਲੇ ਹਰਖੀ ਜਾਂਦੀ ਹੈਗੀ। ਕੋਈ ਨਹੀਂ, ਪਹਿਲੀ ਵਾਰ ਤਾਂ ਉਹ ਗਏ ਆ ਪੇਕੇ ਆ, ਲੈ ਕੇ ਗਈ ਆਪਦੇ, ਉਹਨਾਂ ਨੂੰ ਮਿਲ ਆਉਣ ਦੇ, ਠੀਕ ਹੈ? ਉਹ ਤੁਹਾਡੀਆਂ ਰਸਮਾਂ ਨਹੀਂ ਹੁੰਦੀਆਂ ਜਿਹੜੀਆਂ ਮਿੱਠੀਆਂ ਮੁੱਠੀਆਂ ਰੋਟੀਆਂ ਪਕਾਉਣੀਆਂ, ਉਹ ਪਕਾ ਕੇ ਉਹਨੂੰ ਚੁੱਲ੍ਹੇ ਚੌਂਕੇ ਤੇ ਚੜਾਉਂਗੇ, ਉਦੋਂ ਬਾਅਦ ਤੇਰੇ ਨਾਲ ਕੰਮ ਕਰਾਉਣ ਲੱਗ ਜੂਗੀ। ਹਲੇ ਪੰਜ ਸੱਤ ਦਿਨ ਹੋ ਤਾਂ ਜਾਣ ਦੇ, ਕਿਉਂ ਐਵੇਂ ਬੋਲਦੀ ਹੁੰਨੀ ਹੈਗੀ?
ਬੋਲਾਂ ਨਾ ਤਾਂ ਹੋਰ ਕੀ ਕਰਾਂ ਮੈਂ? ਸਾਰੇ ਕੰਮ ਨਾ ਮੇਰੇ ਤੇ ਛੱਡ ਤੇ, ਮੈਂ ਕਿਹੜਾ ਮਸ਼ੀਨ ਆ ਵੀ ਸਾਰੇ ਕੰਮ ਕਰੀ ਜਾਊਂਗੀ।
ਉਹ ਸ਼ੁਕਰ ਕਰਿਆ ਕਰ ਪ੍ਰਮਾਤਮਾ ਨੂੰ, ਤੂੰ ਪਕਾਉਣੀ ਆ, ਮੈਂ ਖਾ ਤਾਂ ਲੈਣਾ ਹੈਗਾ। ਉਹਨਾਂ ਲੋਕਾਂ ਨੂੰ ਪੁੱਛ ਕੇ ਦੇਖ ਜਿਹੜੇ ਉਹ ਪੁਲਾਂ ਦੇ ਥੱਲੇ ਪਏ ਆ ਭੁੱਖਣ ਭਾਣੇ, ਜਿਨ੍ਹਾਂ ਨੂੰ ਖਾਣ ਨੂੰ ਵੀ ਨਹੀਂ ਮਿਲਦੀ ਰੋਟੀ।
ਤੁਸੀਂ ਤਾਂ ਵਿਹਲੇ ਹੋਗੇ, ਤੁਹਾਨੂੰ ਤਾਂ ਵਿਹਲੇ ਨੂੰ ਗੱਲਾਂ ਆਉੜਦੀਆਂ ਨੇ। ਜੇ ਤੁਹਾਨੂੰ ਆਪ ਪਕਾ ਕੇ ਖਾਣੀਆਂ ਹੋਣ ਨਾ, ਤੁਹਾਨੂੰ ਫੇਰ ਪਤਾ ਲੱਗੇ।
ਉਹ ਨਹੀਂ ਯਾਰ, ਐਡਾ ਵਿਹਲਾ ਵੀ ਨਹੀਂ ਹੈਗਾ ਮੈਂ, ਕੰਮ ਤਾਂ ਕਰਦਾ ਹੀ ਹੈਗਾ। ਜਿਵੇਂ ਤੂੰ ਕਹੀ ਜਾਨੀ ਐ, ਤੂੰ ਤਾਂ ਜਮੀ ਵਿਹਲਾ ਬਣਾਈ ਜਾਨੀ ਐ ਮੈਨੂੰ।
ਕੰਮ ਕੀ ਨੇਗੇ ਤੁਹਾਡੇ? ਮੈਨੂੰ ਤਾਂ ਤੁਹਾਡਾ ਕੋਈ ਕੰਮ ਨਹੀਂ ਦੀਂਦਾ, ਬਾਹਰ ਹੀ ਬੈਠੇ ਰਹਿਣੇ ਹੋ ਖੁੰਡਾਂ ਤੇ। ਕੋਈ ਕੰਮ ਹੈਗਾਗਾ? ਬੁੜੀਆਂ ਤੇ ਸਾਰਾ ਦਿਨ ਨਹੀਂ ਨਿਬੜਦੇ, ਮੈਂ ਤਾਂ ਸਾਰਾ ਦਿਨ ਇੱਥੇ ਨਹੀਂ ਨਿਕਲਿਆ ਜਾਂਦਾ।
ਉਹ ਕੰਮ ਕਰਕੇ ਹੀ ਖੁੰਡਾਂ ਤੇ ਜਾਣਾ ਹੈਗਾ, ਖੇਤ ਕੰਮ ਕਰਕੇ ਆਉਣਾ ਹੈਗਾ। ਅੱਜ ਅੰਮ੍ਰਿਤ ਨਹੀਂ ਹੈਗਾ, ਲੈ ਰਾਤ ਨੂੰ ਪਾਣੀ ਦੀ ਵਾਰੀ ਹੈਗੀ, ਲਾਉਣ ਜਾਊਂਗਾ ਖੁੰਡਾਂ ਤੇ, ਦਸ ਮਿੰਟ ਬਹਿਣਾ ਹੈਗਾ।
ਕੌਣ ਤੁਹਾਡੇ ਨਾਲ ਪਕਾਈ ਮਾਰੇ ਜੀ? ਤੁਸੀਂ ਨਹੀਂ ਜਿੱਤਦੇ।
ਉਹ ਮੈਂ ਤਾਂ ਅੱਜ ਹੀ ਗਿਆ ਸੀ ਖੁੰਡਾਂ ਤੇ, ਅੱਜ ਹੀ ਮਾੜਾ ਜਿਹਾ ਵਿਹਲਾ ਸੀਗਾ। ਤੂੰ ਇੰਨਾ ਉੱਚਾ ਬੋਲੀ ਇੰਨੀ ਹੈਗੀ, ਜੇ ਬੇਬੇ ਨੇ ਸੁਣ ਲਿਆ ਨਾ ਫਿਰ ਤੁਹਾਡੀ ਲੜਾਈ ਹੋਊਗੀ। ਅੰਮ੍ਰਿਤ ਹੈ ਨਹੀਂਗਾ, ਮੈਂ ਤਾਂ ਖੇਤ ਜਾਣਾ ਹੈਗਾ, ਕੰਮ ਕਰਾਉਣਾ ਜਾ ਕੇ।
ਨਹੀਂ ਬੋਲਦੀ ਮੈਂ, ਮਾੜੇ ਕਰਮ ਤਾਂ ਮੇਰੀ ਸੀ ਜਿਹੜੀ ਤੁਹਾਡੇ ਘਰ ਆਈ।
ਚੱਲ ਮੈਂ ਤਾਂ ਜਾਣਾ ਯਾਰ, ਕੌਣ ਮੱਥਾ ਮਾਰੇ ਤੇਰੇ ਨਾਲ, ਖੜੀ ਹੁੰਦੀ ਲੜੀ ਜਾਨੀ ਹੈਗੀ।
ਹਾਂ, ਹੁਣ ਮੈਂ ਸੱਚੀਆਂ ਗੱਲਾਂ ਕਹਿਣੀ ਆ ਨਾ, ਹੁਣ ਤੁਹਾਨੂੰ ਮੱਥਾ ਲੱਗਦਾ ਹੈਗਾ। ਤੁਸੀਂ ਕਿੱਥੇ ਸੁਣਦੇ ਹੋ ਕੋਈ ਗੱਲ?
ਪੈ ਗਈ ਭੈਣੇ, ਠੀਕ ਹੈ?
ਹਾਂ ਭੈਣੇ, ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ।
ਬਹਿ ਜਾ।
ਬੈਠੀ।
ਮੈਂ ਵੀ ਤੁਹਾਡੇ ਘਰੇ ਆਉਣਾ ਸੀਗਾ, ਮੈਂ ਕਿਹਾ ਲੈ ਜਾ ਕੇ ਨਾ ਭੈਣ ਨੂੰ ਵਧਾਈਆਂ ਦੇ ਕੇ ਆਵਾਂ।
ਕਾਹਦੀਆਂ ਵਧਾਈਆਂ ਭੈਣੇ? ਸਾਰਾ ਵਿਆਹ ਦਾ ਖਰਚਾ ਸਾਨੂੰ ਪਤਾ, ਅਸੀਂ ਤਾਂ ਦੁਖੀ ਕਰੇ ਪਏ ਆਂਗੇ।
ਭੈਣੇ, ਕਿਸੇ ਨੇ ਨੀ ਤੁਹਾਡੇ ਸਿਰ ਖਰਚਾ ਪਾਇਆ, ਤੁਸੀਂ ਤਾਂ ਆਪਦਾ ਆਪ ਹੀ ਪਵਾਇਆਗਾ ਫਰੀ ਦਾ ਖਰਚਾ।
ਮੇਰੀ ਗੱਲ ਸੁਣ ਭੈਣੇ, ਨਾ ਤਾਂ ਬੇਬੇ ਮੰਨਦੀ ਹੈਗੀ, ਆਪਦੀ ਪਕਾਉਂਦੀ ਹੈ, ਹਰੇਕ ਗੱਲ 'ਚ ਬੋਲਦੀ ਹੈ, ਨਾ ਅਵਤਾਰ ਨਹੀਂ ਕਿਸੇ ਕੰਮ ਦਾ, ਇਹ ਵੀ ਉਹਦੇ ਨਾਲ ਉਧਰ ਹੋ ਰਿਹਾ ਆਪਦੀ ਬੇਬੇ ਕਨੀ।
ਇਹ ਤਾਂ ਭੈਣੇ ਤੈਨੂੰ ਹਿੰਮਤ ਕਰਨੀ ਪਊਗੀ, ਹਜੇ ਵੀ ਨਾ ਟਾਈਮ ਹੈਗਾ, ਅੰਬਰ ਤੂੰ ਨਾ ਘਰੋਂ ਕੱਢ ਦੇ।
ਕਾਹਨੂੰ ਪੁੱਛਦੀ ਐ ਭੈਣੇ, ਮੈਂ ਤਾਂ ਬਹੁਤ ਕੁਝ ਕਹਿਣੀ ਹੈਗੀ, ਐਡੇ ਢੀਠ ਨੇ ਦੋਨੇ ਜਾਣੇ, ਜਮਾ ਨੀ ਗੋਲ ਦੇ ਗੱਲ ਨੂੰ।
ਇਹ ਤਾਂ ਭੈਣੇ ਤੈਨੂੰ ਹਿੰਮਤ ਕਰਨੀ ਪਊਗੀ, ਸ- ਜੇ ਉਹਨਾਂ ਨੂੰ ਘਰੋਂ ਕੱਢ ਵੀ ਦਿੱਤਾ ਤੈਂ, ਸਾਰਾ ਇਲਜ਼ਾਮ ਨਾ ਨਵੀਂ ਬਹੂ ਤੇ ਆ ਜਾਊਗਾ ਵੀ ਆਉਂਦੀ ਨੇ ਘਰੇ ਕਲੇਸ਼ਾ ਪਾਤਾ, ਤਾਂ ਕਰਕੇ ਘਰੋਂ ਨਿਕਲ ਗਈ।
ਗੱਲ ਤਾਂ ਭੈਣੇ ਤੇਰੀ ਵੀ ਠੀਕ ਹੈ।
ਭੈਣੇ, ਦੇ ਨਾ ਦੋ ਚਾਰ ਸਾਲ ਹੋਰ ਰਹਿ ਗਏ, ਇਹਨਾਂ ਨੇ ਤਾਂ ਪੱਕੇ ਡੇਰੇ ਲਾ ਲੈਣੇ ਨੇ, ਤੇ ਵੀਰਪਾਲ ਤੇ ਤੇਰਾ ਮੁੰਡਾ ਤਾਂ ਬਾਹਰ ਰਹਿੰਦੇ ਨੇਗੇ, ਉਹਨਾਂ ਪਿੱਛੋਂ ਨਾ ਭੈਣੇ ਇਹ ਸਾਰਾ ਘਰ ਸਾਂਭ ਲੈਣਗੇ।
ਗੱਲ ਤਾਂ ਭੈਣੇ ਤੇਰੀ ਵੀ ਠੀਕ ਹੈ, ਮੈਂ ਤਾਂ ਹੁਣ ਸਮਝ ਨਹੀਂ ਆਉਂਦੀ ਵੀ ਮੈਂ ਕਰਾਂ ਕੀ।
ਮੇਰੀ ਗੱਲ ਸੁਣ, ਇੱਕ ਸਕੀਮ ਤਾਂ ਮੈਂ ਦਿੰਦੀ ਆ, ਤੂੰ ਐਂ ਕਰ।
ਤੁਸੀਂ ਤਾਂ ਆ ਵੀ ਗਏ।
ਹੋਰ ਬੇਬੇ?
ਕਿਆ?
ਇਹਨਾਂ ਨੇ ਤਾਂ ਜੀ ਉੱਥੇ ਜੀ ਨਹੀਂ ਲਾਇਆ ਹੈਗਾ।
ਕਿਆ ਜੀ ਨੂੰ ਕਿ ਤੂੰ ਨਿਆਣਾ ਸੀਗਾ?
ਉਹ ਮੇਰਾ ਜੀ ਨਹੀਂ ਲੱਗਿਆ ਬੇਬੇ ਉੱਥੇ।
ਹੈ ਲੈ ਜੀ ਨਹੀਂ ਲੱਗਿਆ, ਉਹ ਦੋ ਦਿਨ ਲਾ ਕੇ ਆਉਂਦੇ।
ਇਹਨਾਂ ਨੇ ਤਾਂ ਤੁਹਾਡੇ ਬਿਨਾਂ ਜੀ ਨਹੀਂ ਲਾਇਆ ਹੈਗਾ ਬੇਬੇ।
ਤੂੰ ਤਾਂ ਨਿਆਣੇ ਆਈਆਂ ਗੱਲਾਂ ਕਰੀਆਂ ਹੈ, ਕੋਈ ਗੱਲ ਹੈਗੀ? ਦੋ ਦਿਨ ਰਹਿੰਦਾ ਉੱਥੇ, ਉਹਨਾਂ ਦਾ ਚਾਅ ਪੂਰਾ ਹੋ ਜਾਂਦਾ।
ਆ ਗਏ ਫੇਰੀ ਪਾ ਕੇ ਹੈਂ? ਦਿੱਤਾ ਲਿਆ ਤਾਂ ਉਹਨਾਂ ਨੇ ਕੀ ਹੋਣਾ ਮੈਨੂੰ ਲੱਗਦਾ ਹੈ। ਨਾਲੇ ਕੁੜੀਏ ਮੇਰੀ ਗੱਲ ਸੁਣ, ਕੱਲ ਨੂੰ ਟਾਈਮ ਨਾਲ ਉੱਠ ਖੜੀ, ਉਹ ਹੁਣ ਵੀਰਪਾਲ ਨੇ ਤਾਂ ਡਿਊਟੀ ਤੇ ਜਾਣਾ ਹੈ, ਤੈਨੂੰ ਚੌਂਕੇ ਚੜਾਉਂਗੀ ਮੈਂ, ਫਿਰ ਕੰਮ ਧੰਦਾ ਕਰਨਾ ਪਿਆ ਕਰੂਗਾ ਤੈਨੂੰ।
ਕੀ ਇਹ ਤੇ ਦਬਕੇ ਜੇ ਮਾਰੀਆਂ ਨਹੀਂ ਐ? ਮੈਂ ਤਾਂ ਇਹਨੂੰ ਹਜੇ ਹਫਤਾ ਹੋਰ ਨਹੀਂ ਚੜਨ ਦਿੰਦੀ ਚੌਂਕੇ ਤੇ।
ਨਹੀਂ ਚੜਨ ਦਿੰਦੀ, ਨਾ ਚੜਨ ਦੇ ਚੌਂਕੇ ਤੇ, ਰੋਟੀ ਮੈਂ ਵੀ ਨਹੀਂ ਪਕਾਉਂਦੀ ਹੈਗੀ, ਮਰੇ ਸਾਰਾ ਟੱਬਰ ਭੁੱਖਾ।
ਦੇਖ ਕੀ ਨਿਆਣੇ ਵਾਲੀਆਂ ਗੱਲਾਂ ਕਰਦੀ ਹੈਗੀ, ਸਿਆਣੀ ਬਿਆਣੀ।
ਹੈ ਕੀ ਲੋੜ ਆ ਜੂਗਾ ਤੈਨੂੰ ਜੇ ਅੱਠ ਦਿਨ ਹੋਰ ਪਕਾ ਲੇਗੀ?
ਚੱਲ ਕੋਈ ਨਾ ਬੇਬੇ, ਤਿੰਨ ਚਾਰ ਦਿਨ ਤਾਂ ਹੋ ਗਏ, ਕਰ ਲੈਣ ਦੇ ਕੰਮ ਸਾਨੂੰ, ਨਾਲੇ ਕੰਮ ਦਾ ਹੀ ਮੁੱਲ ਹੁੰਦਾਗਾ।
ਦੇਖ ਕਿਵੇਂ ਗੱਲਾਂ ਕਰਦਾ ਹੈ, ਜਿਵੇਂ ਬਾਹਲਾ ਹੀ ਕੰਮ ਕਰਦਾ ਹੁੰਦਾ ਹੈ।
ਪਹਿਲਾਂ ਸਾਰੀ ਕੰਮ ਇਹ ਕਰਦਾ ਸੀਗਾ, ਆ ਵਿਆਹ 'ਚ ਨਹੀਂ ਦੋ ਚਾਰ ਦਿਨ ਕਰਿਆ ਹੈਗਾ, ਹੋਰ ਕੌਣ ਕੰਮ ਕਰਦਾ ਸੀਗਾ?
ਤੂੰ ਤਾਂ ਇੰਨਾ ਕਨੀ ਦੀ ਹੋਈ ਰਿਹਾ ਕਰ, ਮੈਨੂੰ ਮੇਰੇ ਕਨੀ ਤਾਂ ਤੂੰ ਸਾਰੀ ਉਮਰ ਦੀ ਨਹੀਂ ਹੋਈ, ਹੁਣ ਕਿੱਥੋਂ ਹੋ ਜਾਏਗੀ?
ਚੱਲ ਕੋਈ ਨਾ ਬੇਬੇ, ਸਵੇਰੇ ਆਪਾਂ ਚੌਂਕੇ ਚਾੜ ਦਾਂਗੇ। ਕੀ ਦੇਣਾ ਸਵੇਰੇ?
ਚੱਲ ਸਵੇਰੇ ਦਿਨ ਦੇਖ ਲਾਂਗੇ ਕੀ ਹੈ, ਕਾਰਸੀ ਕੁਰਸੀ ਨਾ ਹੋਵੇ, ਸਵੇਰੇ ਰੋਟੀਆਂ ਪਕਵਾ ਦਾਂਗੇ ਮਿੱਠੀਆਂ।
ਹੋਰ ਕਾਹਨੂੰ ਕਲੇਸ਼ ਪਾਇਆ ਹੈਗਾ?
ਹੋਰ ਰੋਟੀ ਤੇ ਹੀ ਮੱਚਦੀ ਹੈ ਉਹ।
ਹੋਰ ਉਹੀ ਤਾਂ ਗੱਲ ਆ। ਚੱਲ ਬੇਬੇ, ਤੂੰ ਆਰਾਮ ਕਰ ਲੈ, ਹੁਣ ਚੱਲੀਏ।
ਪਕਾਤੀ ਰੋਟੀਆਂ?
ਹਾਂ ਜੀ।
ਹੁਣ ਤੂੰ ਚੌਂਕੇ ਚੜਾਤੀ, ਰੋਟੀਆਂ ਪਕਾ ਕੇ ਨਾ ਭਾਂਡੇ ਮਾਂਜ ਲਈ ਨਾਲ ਤਾਂ ਹੁਣ ਤਾਂ ਸਾਰੇ ਕੰਮ ਕਰਨੇ ਹੋਇਆ ਕਰਨਗੇ। ਚੰਗਾ,
ਠੀਕ ਹੈ ਤਾਈ ਜੀ।
ਮਸਾਂ ਖੜਾ ਛੁੱਟਿਆ ਪਰਾਂ ਕੰਮਾਂ ਤੋਂ ਮੇਰਾ ਤਾਂ।
ਤੈਨੂੰ ਪੁੱਤ ਕਿਹਨੇ ਕਹਿਤਾ ਭਾਂਡੇ ਮਾਂਜਣ ਨੂੰ?
ਮੈਨੂੰ ਤਾਂ ਬੇਬੇ ਤਾਈ ਜੀ ਨੇ ਕਿਹਾ ਗਾ।
ਤਾਈ ਜੀ ਤਾਂ ਕਹੀਂ ਜਾਊਗੀ, ਤੂੰ ਭਾਂਡੇ ਨਾ ਮਾਂਜ, ਰੋਟੀਆਂ ਪਕਾਤੀਆਂ ਪਕਾਤੀਆਂ ਠੀਕ ਹੈ, ਤੈਨੂੰ ਦਬਣ ਦੀ ਕੋਈ ਲੋੜ ਨਹੀਂ। ਜੇ ਤੈਨੂੰ ਕੁਛ ਕਹਿੰਦੀ ਹੈ ਵੱਧ ਘੱਟ ਨਾ ਮੈਨੂੰ ਦੱਸ ਤੂੰ, ਮੈਂ ਪੁੱਛੂ ਉਹਨੂੰ।
ਬੇਬੇ ਜੀ, ਮੈਨੂੰ ਉਹਨਾਂ ਨੇ ਕੁਛ ਨਹੀਂ ਕਿਹਾ ਹੈਗਾ, ਬਸ ਭਾਂਡੇ ਮਾਂਜਣ ਨੂੰ ਹੀ ਕਿਹਾ ਸੀਗਾ।
ਪੁੱਤ ਤਾਂ ਕੋਈ ਭਾਂਡੇ ਨਹੀਂ ਮਾਂਜਣੇ, ਇੱਥੇ ਹੀ ਰੱਖ ਦੇ ਬਸ, ਆਪੇ ਮਾਂਜਣਗੀਆਂ ਭਾਂਡੇ।
ਕੀ ਗੱਲ ਹੋ ਗਈ ਬੇਬੇ, ਮਾਂਜ ਲੈਣ ਦੇ ਭਾਂਡੇ।
ਪਹਿਲਾਂ ਰੋਟੀ ਪਕਾ ਕੇ ਹਟਿਆ, ਹੁਣ ਭਾਂਡਿਆਂ ਤੇ ਚਮੇੜਤੀ ਇਹ ਕੀ ਗੱਲ ਹੈ?
ਫਿਰ ਚੌਂ ਚੌਂਕੇ ਚੜਾਤੀ, ਹੁਣ ਕੰਮ ਤਾਂ ਸਾਰੇ ਕਰਨੇ ਪਊ।
ਇਹ ਚੌਕੇ ਚੜਾਤੀ, ਹੁਣ ਰੋਟੀਆਂ ਪਕਾ ਕੇ ਹਟੀ ਤੀ, ਜਵਾਕੜੀ ਹੈਗੀ ਫਿਰ ਵੀ ਉਹ ਫਿਰ ਹੁਣ ਭਾਂਡਾਂ ਤੇ ਰਾਤੀ ਸਿੰਕ ਭਰ ਕੇ ਧਰਤਾ।
ਫਿਰ ਇਹਨੂੰ ਸੁਭਾਅ ਵੀ ਆਈ ਪਊਗਾ।
ਐਂ ਸਵਾ ਕਿਵੇਂ ਪਊਗਾ? ਤੁਸੀਂ ਕੋਈ ਇੱਕ ਕੰਮ ਵੀ ਨਹੀਂ ਕਰ ਸਕਦੀਆਂ।
ਤੂੰ ਤਾਂ ਹਰੇਕ ਗੱਲ ਚੜ ਜਾਨੀ ਹੈ,
ਅੱਡਣਾ ਕੀ ਹੈ?
ਕੋਈ ਕੰਮ ਨਹੀਂ ਕਹਿਣ ਦਿੰਦੀ ਮੈਨੂੰ।
ਰੋਟੀਆਂ ਪਕਾ ਕੇ ਹਟੀਆਂ ਹੁਣ ਐਡੇ ਪਰਾਤ, ਹੁਣ ਭਾਂਡਾਂ ਤੇ ਲਾਤੀ।
ਪਹਿਲਾਂ ਤਾਂ ਤਾਂ ਮੇਰੇ ਤੇ ਚਲਾਈ, ਹੁਣ ਇਹ ਤੇ ਚਲਾਉਣੀ ਐ।
ਚਲਾਉਂਦੀ ਕਿਵੇਂ ਆ? ਪਰ ਮੈਂ ਭਾਂਡੇ ਨਹੀਂ ਮਾਂਜਣ ਦਿੰਦੀ। ਆਈ ਨੂੰ ਤਾਂ ਚਾਰ ਦਿਨ ਨਹੀਂ ਹੋਏ ਹੈਗੇ ਇਹਨੂੰ। ਪਹਿਲਾਂ ਤੂੰ ਰੋਟੀਆਂ ਤੇ ਖਸੋੜਤੀ, ਹੁਣ ਤੂੰ ਭਾਂਡਿਆਂ ਤੇ ਲਾਤੀ। ਲਾ ਮਾਂਜਦੇ ਭਾਂਡੇ, ਸਵੇਰੇ ਤੂੰ ਕਹੇਂਗੀ ਗੋਹਾ ਸੁੱਟ ਗਿਆ। ਤੂੰ ਤਾਂ ਹੱਦ ਹੀ ਪਾਉਣੀ ਹੈ ਜਮਾ।
ਬੇਬੇ ਤੂੰ ਬੋਲਣ ਤਾਂ ਲੱਗ ਜਾਨੀ ਐ, ਫੇਰ ਕੀ ਹੋ ਗਿਆ ਜੇ ਦੋ ਭਾਂਡੇ ਮਾਂਜ ਤੇ? ਹੁਣ ਇਹ ਬਹੂ ਦੇ ਹੁੰਦੇ ਮੈਂ ਭਾਂਡੇ ਮਾਂਜਦੀ ਸੋਹਣੀ ਲੱਗਦੀ ਹੈਗੀ?
ਨਾ ਹੱਥਾਂ ਤੋਂ ਤਾਂ ਤੇ ਮਹਿੰਦੀ ਤੇ ਨੌ ਪਾਸ ਲਈ, ਬਾ ਹੱਥਾਂ 'ਚ ਤੇ ਚੂੜਾ ਪਾਇਆ ਹੋਇਆ, ਤੈਨੂੰ ਸ਼ਰਮ ਨਹੀਂ ਆਉਂਦੀ ਇਹ ਤਾਂ ਭਾਂਡੇ ਮੰਜਵਾਉਂਦੀ ਨੂੰ?
ਅੱਜ ਕੱਲ ਦੀਆਂ ਕੁੜੀਆਂ ਨਾ ਸਾਲ ਸਾਲ ਭਰ ਚੂੜਾ ਪਾਈ ਰੱਖਦੀਆਂ ਨੇ, ਫਿਰ ਸਾਲ ਭਰ ਇਹ ਕੰਮ ਹੀ ਨਾ ਕਰੇ ਕੋਈ।
ਬਹੁਤਾ ਨਾ ਬੋਲ, ਇਹ ਰੋਟੀ ਰੋਟੀ ਪਕਾਊਗੀ, ਇਹ ਭਾਂਡੇ ਭੁੰਡੇ ਦਾ ਕੋਈ ਕੰਮ ਨਹੀਂ ਕਰਦੀ ਇਹ। ਆਪ ਤੇ ਚੱਲੀ ਆ ਪਤੰਦਰ।
ਚੱਲ ਭਾਈ ਮੈਂ ਮਾਂਜ ਲੂੰਗੀ। ਇਹ ਨਾ ਕਾਹਨੂੰ ਕਰਨ ਦਿੰਦੀ ਐ, ਮੇਰੇ ਬਾਦ ਪਈ ਹੋਈ ਐ।
ਜੇ ਕੋਈ ਤੈਨੂੰ ਗੱਲ ਕਹਿੰਦਾ ਤੂੰ ਮਨ 'ਚ ਨਾ ਰੱਖੀ, ਮੈਨੂੰ ਦੱਸੀ, ਮੈਂ ਆਪੇ ਸਮਝੂੰਗੀ।
ਕੋਈ ਗੱਲ ਨਹੀਂ ਬੇਬੇ, ਉਹ ਮੇਰੇ ਤੋਂ ਵੱਡੇ ਨੇ, ਕਹਿ ਸਕਦੇ ਆ, ਮੈਨੂੰ ਉਹਨਾਂ ਦੀ ਗੱਲ ਦਾ ਕੋਈ ਗੁੱਸਾ ਨਹੀਂ ਲੱਗਿਆ।
ਦੇਖ ਮੇਰੀ ਧੀ ਕਿੰਨੀ ਸਿਆਣੀ ਐ, ਵੱਡਿਆਂ ਦੀ ਪਰਖ ਕਰਦੀ ਹੈਗੀ। ਐਵੇਂ ਜਿਵੇਂ ਚਾਹੀਦੀ ਹੈ ਪੁੱਤ ਸਿਆਣੀ, ਐਵੇਂ ਜਿਹੀ ਪਰਖ ਕਰੀ।
ਮੈਨੂੰ ਕੰਮ ਕਰਨ 'ਚ ਕੋਈ ਦਿੱਕਤ ਨਹੀਂ ਹੈਗੀ ਬੇਬੇ, ਮੈਂ ਕਰ ਲਿਆ ਕਰੂੰਗੀ ਕੰਮ।
ਜਦੋਂ ਕੰਮ ਦਾ ਟਾਈਮ ਆਊਗਾ ਪੁੱਤ, ਮੈਂ ਤੈਨੂੰ ਇੱਥੋਂ ਆਪ ਹੀ ਕਹਿ ਕੇ ਕਰਵਾ ਦਿਆ ਕਰੂੰਗੀ, ਹਜੇ ਤੂੰ ਆਰਾਮ ਕਰ ਲੈ।
ਸੁਮਣਾ, ਪਾਣੀ ਲੈ ਕੇ ਆ ਯਾਰ।
ਪਾਣੀ ਫੇਰ ਪੀ ਮੁੰਡੇ, ਮੇਰੀ ਗੱਲ ਸੁਣ ਪਹਿਲਾਂ।
ਕੀ ਗੱਲ ਹੋ ਗਈ ਤਾਈ?
ਮੈਂ ਨਾ ਸਾਰਾ ਘਰ ਭਾਲ ਲਿਆ ਹੈ, ਟਰੰਕ ਪੇਟੀਆਂ ਦੇਖ ਲਏ, ਮੇਰੇ ਤਾਂ ਚੂੜੀ ਨਹੀਂ ਸੀ ਹੁੰਦੀ ਸੋਨੇ ਦੀ।
ਤਾਈ, ਫਿਰ ਮੈਨੂੰ ਕੀ ਪਤਾਗਾ ਤੇਰੀ ਸੋਨੇ ਦੀ ਚੂੜੀ ਬਾਰੇ?
ਤੁਸੀਂ ਘਰ ਚੋਂ ਨਹੀਂ ਹੈਗੇ, ਹੋਰ ਕਿਹਨੂੰ ਪਤਾ ਹੈ? ਸੋਨੂੰ ਹੀ ਪਤਾ ਹੈ।
ਤੇਰਾ ਮਤਲਬ ਮੈਂ ਚੋਰ ਆਂਗਾ?
ਹੋਰ ਕਿਹਦਾ ਕੰਮ ਹੋ ਸਕਦਾ ਹੈ? ਤੁਹਾਡੇ ਦੋਨੇ ਜੀਆਂ ਤੋਂ ਬਿਨਾ ਕਿਸੇ ਨੇ ਤਾਂ ਚੱਕੀ ਹੋਈ ਹੋਊ।
ਤਾਈ, ਇਹ ਕੀ ਗੱਲ ਹੋਈ? ਤੂੰ ਸਾਡੇ ਤੇ ਇਲਜ਼ਾਮ ਲਗਾ ਰਹੀ ਆ?
ਤਾਂ ਤੇਰਾ ਤਾਂ ਮੈਨੂੰ ਪਤਾ ਹੈਗਾ, ਆਪਾਂ ਤਾਂ ਕਿੱਦਾਂ ਦੇ ਇਕੱਠੇ ਰਹਿੰਦੇ ਆਂਗੇ, ਤੇਰੀ ਬਹੂ ਦਾ ਕੰਮ ਹੈ ਇਹ।
ਤਾਈ, ਮੇਰੇ ਬਾਰੇ ਕੁਛ ਮਰਜ਼ੀ ਕਹਿ ਲਾ, ਪਰ ਤੂੰ ਉਹਦੇ ਬਾਰੇ ਕੁਛ ਨਾ ਕਹਿ।
ਕਿਉਂ ਨਾ ਕਹਾਂ? ਅੱਗੇ ਤਾਂ ਕਦੇ ਕੋਈ ਚੀਜ਼ ਗਮਾਚੀ ਨਹੀਂ, ਹੁਣ ਉਹ ਆਈ ਹੈ, ਹੁਣ ਚੂੜੀ ਗਮਾਚੀ ਹੈ। ਮੈਂ ਉਸੇ ਨੂੰ ਹੀ ਪੁੱਛਦੀ ਹਾਂ ਜਾ ਕੇ। ਉੱਠ ਨੀ ਚੋਰਨੀਏ, ਪੈ ਗਈ ਮੌਜ ਨਾਲ। ਦੱਸ ਮੇਰੀ ਚੂੜੀ ਕਿੱਥੇ ਹੈ?
ਇਹ ਕੀ ਕਹਿ ਰਹੇ ਹੋ ਤਾਈ ਜੀ ਤੁਸੀਂ?
ਮੈਨੂੰ ਸਭ ਪਤਾ ਤੁਹਾਡੇ ਵਰਗਿਆਂ ਦਾ, ਭੋਲੀਆਂ ਬਣਦੀਆਂ, ਆਉਣ ਸਾਰ ਤੂੰ ਚੋਰੀ ਕਰਨ ਬਹਿ ਗਈ।
ਮੈਂ ਤਾਂ ਤਾਈ ਜੀ ਕੁਝ ਨਹੀਂ ਕੀਤਾ, ਮੈਂ ਤੁਹਾਡੀ ਚੂੜੀ ਨਹੀਂ ਦੇਖੀ।
ਹੋਰ ਕਿਹਨੇ ਰੱਖੀ ਹੈ?
ਤਾਈ, ਇਹ ਤੇਰੇ ਵਾਸਤੇ ਚੰਗੀ ਗੱਲ ਨਹੀਂ, ਤੂੰ ਸਾਨੂੰ ਚੋਰ ਸਮਝਦੀ ਆ।
ਮੈਂ ਤਾਂ ਸਮਝੂਗੀ ਜਦੋਂ ਚੂੜੀ ਇਹਨੇ ਚੱਕੀ ਹੈ, ਹੋਰ ਤਾਂ ਕੋਈ ਆਇਆ ਹੀ ਨਹੀਂ ਚੂੜੀ ਚੱਕਣ।
ਮੈਂ ਨਹੀਂ ਜੀ ਇੱਥੇ ਰਹਿਣਾ, ਮੈਂ ਆਪਦੇ ਪਿੰਡ ਜਾਣਾ।
ਮੈਂ ਵੀ ਨਹੀਂ ਰਹਿਣਾ ਹੈਗਾ ਇੱਥੇ, ਜਿਹੜੇ ਬਿਨਾਂ ਗੱਲ ਤੋਂ ਆਪਣੀ ਬੇਇੱਜ਼ਤੀ ਕਰਦੇ ਆ। ਚੱਲ ਆਪਾਂ ਆਪਣੇ ਪੁਰਾਣੇ ਘਰ ਚੱਲਦੇ ਆਂਗੇ।
ਜਾਓ ਜਾਓ, ਮੈਨੂੰ ਤਾਂ ਸੁੱਖ ਦਾ ਸਾਹ ਆਊਗਾ।
ਤੁਸੀਂ ਕਿੱਧਰ ਚੱਲੇ ਹੁਣ ਮੇਰੇ ਬਿਨਾਂ ਦੱਸੇ?
ਬੇਬੇ, ਮੈਂ ਨਹੀਂ ਇੱਥੇ ਰਹਿਣਾ ਹੈਗਾ।
ਹਾਂ,
ਪਹਿਲਾਂ ਮੈਂ ਇਕੱਲਾ ਸੀਗਾ, ਮੈਂ ਸਹੀ ਜਾਂਦਾ ਸੀਗਾ, ਹੁਣ ਤਾਂ ਸੁਮਨ ਤੇ ਇਲਜ਼ਾਮ ਲਗਾਈ ਜਾਂਦੀ ਆ ਤਾਈ। ਅਸੀਂ ਤਾਂ ਆਪਣੇ ਪੁਰਾਣੇ ਘਰ ਜਾਂਦੇ ਆਂਗੇ।
ਮੈਨੂੰ ਗੱਲ ਦੱਸ ਕੀ ਹੋਈ ਐ, ਕੀ ਗੱਲ ਹੋ ਗਈ ਜਦ ਤੂੰ ਐ ਘਰੋਂ ਜਾਂਦਾ?
ਬੇਬੇ, ਤਾਈ ਨੇ ਇਲਜ਼ਾਮ ਲਗਾਇਆ ਸੁਮਨ ਤੇ ਵੀ ਤੂੰ ਚੋਰ ਨਹੀਂ ਹੈਗੀ, ਵੀ ਤੂੰ ਮੇਰੀ ਚੂੜੀ ਚੱਕ ਲਈ।
ਹਾਂ, ਅੱਛਾ, ਕੋਈ ਨਹੀਂ, ਮੈਂ ਕਰਦੀ ਉਹਦੇ ਨਾਲ ਗੱਲ।
ਹਾਂ।
ਨੀ ਸ਼ਿੰਦਰੇ, ਉਰੇ ਆ। ਆ ਕੀ ਕਹਿੰਦੀ ਐ ਤੂੰ ਵੀ ਇਹਨੇ ਚੂੜੀ ਚੱਕ ਲਈ ਤੇਰੀ? ਨਾ ਤੂੰ ਹੀ ਇਲਜ਼ਾਮ ਲਾਈਆਂ ਨੇ ਕੁੜੀ ਤੇ।
ਮੈਂ ਤਾਂ ਐਂ ਕਰੂੰਗੀ, ਰਹਿਣਾ ਰਹੋ, ਨਹੀਂ ਰਹਿਣਾ ਜਾਓ।
ਜੇ ਇਹ ਨਹੀਂ ਰਹਿੰਦੇ, ਰਹਿੰਦੀ ਮੈਂ ਵੀ ਨਹੀਂ ਨਾ ਇਹ ਰਹੇ, ਅਸੀਂ ਤਿੰਨੀ ਜਾਵਾਂਗੇ। ਤੂੰ ਭੌਂਕਦੀ ਫਿਰਦੀ ਰਹਿ ਜਿੱਥੇ ਫਿਰਨਾ ਹੈ।
ਵਗ ਜਾ ਵਗ ਜਾ, ਤੈਂ ਜਾਣਾ ਹੈ, ਜਾ ਦਫਾ ਹੋ ਸਾਰੇ।
ਚਲੋ ਬਤਾ ਚੱਲੀਏ।
ਨਹੀਂ ਬੇਬੇ, ਤੂੰ ਰਹਿ ਉਰੇ, ਅਸੀਂ ਜਾਂਦੇ ਆਂਗੇ।
ਨਹੀਂ, ਤੁਸੀਂ ਨਿਆਣੇ ਹੋਗੇ, ਇਹਨੂੰ ਫਿਰਨ ਦੇ, ਚੁਗਲੀਆਂ ਕਰਦੀ ਘਰ ਘਰ ਫਿਰੂਗੀ।
ਬੇਬੇ, ਤੂੰ ਕਾਹਤੋਂ ਆ ਗਈ ਸਾਡੇ ਨਾਲ?
ਤੁਹਾਨੂੰ ਮੈਂ ਇਕੱਲਿਆਂ ਨੂੰ ਕਿਵੇਂ ਛੱਡ ਦਿੰਦੀ?
ਬੇਬੇ, ਇੱਥੇ ਕੁਝ ਨਹੀਂ ਹੈਗਾ ਖਾਣ ਪੀਣ ਨੂੰ, ਇੱਕ ਕਮਰਾ ਗਾ, ਤੂੰ ਇੱਥੇ ਕਿਵੇਂ ਰਹੇਂਗੀ?
ਅਮਰਤ, ਤੂੰ ਫਿਕਰ ਨਾ ਕਰ, ਮੇਰੇ ਖਾਤੇ 'ਚ ਪੈਸੇ ਹੈਗੇ ਨੇ, ਹੈ ਮੈਂ ਤੈਨੂੰ ਕਢਾ ਕੇ ਦੇ ਦੂੰ, ਤੂੰ ਕੰਮ ਸ਼ੁਰੂ ਕਰ ਲਈ ਕੋਈ। ਤੂੰ ਕਿੰਨਾ ਕੰਮ ਕਰਦਾ ਤੀ, ਉਹਨਾਂ ਨੇ ਤੇਰੀ ਕਦਰ ਨਹੀਂ ਪਾਈ ਹੈਗੀ। ਹੁਣ ਆਹ ਕਰਮ ਵਾਲੀ ਆ ਗਈ, ਬਥੇਰੇ ਭਾਗ ਲੱਗ ਜਾਣਗੇ।
ਬੇਬੇ, ਜਦੋਂ ਮੇਰੇ ਮਾਪੇ ਗਏ ਨੇ, ਤੂੰ ਮੇਰਾ ਕਦੇ ਸਾਥ ਨਹੀਂ ਛੱਡਿਆ ਹੈਗਾ। ਸਾਰੇ ਮੇਰਾ ਸਾਥ ਛੱਡ ਗਏ, ਪਰ ਤੂੰ ਹਮੇਸ਼ਾ ਮੇਰੇ ਨਾਲ ਰਹੀ। ਬੇਬੇ, ਸਿਆਣੇ ਸੱਚ ਕਹਿੰਦੇ ਨੇ, ਜੇ ਮਾਵਾਂ ਠੰਡੀਆਂ ਛਾਵਾਂ ਤਾਂ ਦਾਦੀਆਂ ਰੁੱਖਾਂ ਵਰਗੀਆਂ ਹੁੰਦੀਆਂ ਨੇ।
ਸਦੀਆਂ ਪਿੱਛੋਂ ਹੋਈਆਂ ਪੂਰੀਆਂ ਸੁੱਖਾਂ ਵਰਗੀਆਂ ਨੇ, ਜੇ ਮਾਵਾਂ ਠੰਡੀਆਂ ਛਾਵਾਂ ਦਾਦੀਆਂ ਰੁੱਖਾਂ ਵਰਗੀਆਂ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ, ਐਂ ਪਿਆਰ ਦਿੰਦੇ ਰਹੋ। ਕਮੈਂਟ ਕਰਿਆ ਕਰੋ, ਕਮੈਂਟ ਦੇ ਵਿੱਚ ਨਾ ਵੀ ਜਿਹੜਾ ਵਧੀਆ ਕੰਮ ਕਰਦਾ ਉਹਦਾ ਨਾਮ ਲਿਖ ਕੇ ਜ਼ਰੂਰ ਦੱਸਿਆ ਕਰੋ ਵੀ ਆਹ ਵਧੀਆ ਕੰਮ ਕਰ ਰਿਹਾ ਹੈਗਾ। ਤੇ ਪਹਿਲਾਂ ਅਸੀਂ ਵੀਡੀਓ ਪਾਈਆਂ ਨੇ ਤਿੰਨ, ਅਮਰਤ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ, ਉਹੀ ਜੋੜੀ ਨੂੰ ਅਸੀਂ ਹੁਣ ਅਗਲੀ ਵੀਡੀਓ 'ਚ ਲੈ ਕੇ ਆ ਰਹੇ ਹਾਂਗੇ ਤੇ ਇਹਨੂੰ ਵੀ ਬਹੁਤ ਪਿਆਰ ਦਿਓ। ਜਿਹਨਾਂ ਸਾਨੂੰ ਵਧੀਆ ਕਮੈਂਟ ਕੀਤੇ ਹੈਗੇ ਉਹਨਾਂ ਦੇ ਨਾਂ ਨੇ ਬਲਵਿੰਦਰ ਸਿੰਘ ਪਟਿਆਲਾ, ਬਲਵਿੰਦਰ ਕੌਰ, ਲਾਭ ਸਿੰਘ ਰੋਮਾਣਾ, ਸੁਖਵਿੰਦਰ ਕੌਰ ਬੱਪੀਆਣਾ, ਪਰਮਜੀਤ ਕੌਰ ਕੈਨੇਡਾ, ਮਨਜੋਤ ਕੌਰ ਭੱਠਲ, ਦੀਪ ਕੌਰ ਭੈਣੀ ਵਾਘਾ, ਸੋਹਣਾ ਦਾਤੇਵਾਸ, ਅਮਰਜੀਤ ਯੂ ਐਸ ਏ, ਕੁਲਦੀਪ ਸਿੰਘ ਬਦੇਸਾ, ਰੁਪਿੰਦਰ ਦੀਪ, ਸਵਰਨਜੀਤ ਬਾਘਾ ਪੁਰਾਣਾ, ਸਤਵਿੰਦਰ ਸਿੰਘ, ਸਤਵਿੰਦਰ ਕੌਰ, ਇੰਦਰਜੀਤ ਬੁਰਜ ਭਲਈ, ਗੁਨੀਤ ਬਾਜਵਾ ਪਟਿਆਲਾ, ਬਿੱਟੂ ਬਰਾੜ, ਡਾਕਟਰ ਕਮਲ ਜੋਸ਼ੀ। ਇਹਨਾਂ ਨੇ ਸਾਡੀ ਵੀਡੀਓ ਤੇ ਵਧੀਆ ਵਧੀਆ ਕਮੈਂਟ ਕੀਤੇ ਹੈ। ਤੁਸੀਂ ਵੀ ਅੱਗੇ ਤੋਂ ਐਂ ਕਰਿਆ ਕਰੋ, ਤੁਹਾਡੇ ਨਾਮ ਹੀ ਬੋਲਿਆ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।